ਜੇ ਮੈਨੂੰ ਕੋਈ ਪੁੱਛੇ, ਤੇਰੇ ਤੇ ਰਹਿਮਤ ਹੋਈ ਹੈ ਕਦੇ, ਤਾਂ ਮੈਂ ਆਖਾਂਗਾ, ਮੈਂ ਲਾਲੀ ਨਾਲ ਪਟਿਆਲੇ ਦੀਆਂ ਗਲੀਆਂ ਵਿੱਚ ਤੁਰਿਆ ਹਾਂ। ਕਦੇ-ਕਦੇ ਪਟਿਆਲੇ ਕੋਈ ਇਹੋ ਜਿਹਾ ਯਾਤਰੀ ਵੀ ਆਵੇਗਾ ਜੋ ਪੁੱਛੇਗਾ, ਸੁਣਿਆ ਇੱਥੇ ਕੋਈ ਫਕੀਰ ਹੋਇਆ ਜੋ ਤੁਰਨਾ ਜਾਣਦਾ ਸੀ। ਲਾਲੀ ਪੁਸਤਕ ਨੂੰ ਪਹਿਲੀ ਵਾਰ ਵੇਖਦਿਆਂ ਲਾਲੀ ਨੇ ਕਿਹਾ, ਉਮਰ ਭਰ ਮੈਂ ਕਵਿਤਾ ਦੀ ਸੰਗਤ ਵਿੱਚ ਰਿਹਾ ਹਾਂ, ਅੱਜ ਮੇਰੀ ਹਾਜ਼ਰੀ ਲੱਗ ਗਈ। ਉਸ ਰਾਤ ਤੁਰਦਾ ਤੁਰਦਾ ਲਾਲੀ ਇੱਕ ਖੋਲਾ ਹੋਏ ਘਰ ਕੋਲ ਰੁਕ ਗਿਆ। ਮਿੱਟੀ ਦੇ ਢੇਰ ਤੇ ਦੀਵਾ ਜਗ ਰਿਹਾ ਸੀ। ਲਾਟ ਕਦੇ ਉੱਚੀ ਹੁੰਦੀ, ਕਦੇ ਨੀਵੀਂ, ਡੋਲਦੀ ਅਡੋਲ ਹੋ ਜਾਂਦੀ। ਇਹ ਨਿੱਤ ਰਾਤ ਨੂੰ ਜਗਦਾ ਹੈ। ਉਦੋਂ ਤੋਂ ਜਦੋਂ ਦਿੱਲੀ ਲਾਲ ਕਿਲੇ ਤੇ ਤਿਰੰਗਾ ਉੱਚਾ ਹੋ ਰਿਹਾ ਸੀ ਤੇ ਇੱਥੇ ਇਸ ਘਰ ਦੀ ਛੱਤ ਡਿੱਗ ਰਹੀ ਸੀ। ਲਾਲੀ ਜੀ, ਕਿਹਦੀ ਹੈ ਇਹ ਕਬਰ ਤੇ ਕਿਹਦੇ ਹਨ ਉਹ ਹੱਥ ਜੋ ਨਿੱਤ ਦੀਵਾ ਜਗਾਉਂਦੇ ਹਨ? ਮੈਂ ਪੁੱਛਦਾ ਪੁੱਛਦਾ ਸੰਭਲ ਗਿਆ। ਕਮਲਾ ਹਾਂ, ਜਗਦੇ ਦੀਵੇ ਦੀ ਲੋ ਵਿੱਚ ਸਵਾਲ ਕਰਦਾ ਹਾਂ। ਵੰਡੇ ਗਏ ਦਰਿਆ ਸਾਰੇ ਦੇ ਸਾਰੇ ਲਾਲੀ ਦੀ ਛਾਤੀ ਵਿੱਚ ਡਿੱਗਦੇ ਰਹੇ। ਕੋਈ ਸਮੁੰਦਰ ਉਹਨਾਂ ਨੂੰ ਜੀਰਨ ਜੋਗਾ ਨਹੀਂ ਸੀ। ਜੇ ਤੁਸੀਂ ਪਟਿਆਲੇ ਜਾਣਾ ਹੈ, ਅੱਖਾਂ ਖੁੱਲੀਆਂ ਰੱਖਣੀਆਂ, ਪਤਾ ਨਹੀਂ ਕਿਹੜੀ ਗਲੀ ਵਿੱਚ ਉਹਦੀ ਜਾਂਦੇ ਦੀ ਪਿੱਠ ਦਿਸ ਪਏ।